ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਾਕੀ ਦੀ ਟੀਮ ਭਾਰਤ ਦੀ, ਜਿਹਦੇ ਚ ਪੰਜਾਬੀ ਖਿਡਾਰੀ ਤਕਰੀਬਨ ਨੌਂ ਸੀ, ਅੰਮ੍ਰਿਤਸਰ ਸਾਹਿਬ ਪਹੁੰਚੇ, ਹਰਮੰਦਰ ਸਾਹਿਬ ਗਏ, ਮੱਥਾ ਟੇਕਿਆ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਦਾ ਸਨਮਾਨ ਕੀਤਾ। ਧਾਮੀ ਸਾਹਿਬ ਨੇ ਕਿਹਾ ਕਿ ਅੱਜ ਤੁਸੀਂ ਬੜੇ ਸੋਹਣੇ ਲੱਗਦੇ ਹੋ, ਪੱਗਾਂ ਦੇ ਵਿੱਚ ਤੁਸੀਂ ਦਸਤਾਰਾਂ 'ਚ ਜ਼ਿਆਦਾ ਸੋਹਣੇ ਲੱਗਦੇ ਹੋ। ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਜਰਮਨਪ੍ਰੀਤ ਸਿੰਘ ਦਾ, ਜਿਹੜਾ ਗੁਰਸਿੱਖ ਹੈ, ਤੇ ਇਹ ਗੱਲ ਵੀ ਉੱਥੇ ਚੱਲੀ ਕਿ ਜਦੋਂ ਵੀ ਤੁਸੀਂ ਪੱਗਾਂ 'ਚ ਹੋਵੋਗੇ ਤਾਂ ਸਿੱਖੀ ਦਾ ਤੇ ਕੌਮ ਦਾ ਮਾਣ ਹੋਰ ਵਧੂਗਾ। ਇਹ ਸਾਰੀਆਂ ਗੱਲਾਂ ਚੱਲ ਰਹੀਆਂ ਸੀ। ਨਾਲ ਹੀ ਫਿਰ ਇੱਕ ਗੱਲ ਹੋਰ ਉੱਠ ਖੜੀ ਕਿ ਧਾਮੀ ਸਾਹਿਬ, ਇਹਨਾਂ ਤੋਂ ਤਾਂ ਆਸ ਕਰਦੇ ਆ ਮੁੰਡਿਆਂ ਤੋਂ, ਲੇਕਿਨ ਸ਼੍ਰੋਮਣੀ ਕਮੇਟੀ ਕਦੋਂ ਮਾਣ ਵਧਾਊਗੀ? ਸ਼੍ਰੋਮਣੀ ਕਮੇਟੀ ਤੇ ਲੋਕਾਂ ਦਾ ਵਿਸ਼ਵਾਸ ਕਦੋਂ ਬਣੂਗਾ? ਕਾਰਨ ਬੜਾ ਸਪਸ਼ਟ ਹੈ ਕਿ ਲਗਾਤਾਰ ਚਾਰ ਵਾਰ ਵੋਟਰ ਜਿਹੜੇ ਨੇ ਉਹਨਾਂ ਦੀ ਗਿਣਤੀ ਵੱਧ ਨਹੀਂ ਰਹੀ, ਜਿਹੜੇ ਰਜਿਸਟ੍ਰੇਸ਼ਨ ਕਰਾਉਂਦੇ ਨੇ। ਜਿਹੜੀਆਂ ਵੋਟਾਂ SGPC ਦੀਆਂ ਪੈਣੀਆਂ ਨੇ, ਉਹਨਾਂ ਲਈ ਵੋਟਾਂ ਬਣਾਉਣ ਦਾ ਕੰਮ ਚੱਲ ਰਿਹਾ, ਲੇਕਿਨ ਲੋਕ ਦਿਲਚਸਪੀ ਨਹੀਂ ਲੈ ਰਹੇ, ਵੋਟਾਂ ਨਹੀਂ ਬਣਾ ਰਹੇ। ਕਿਉਂ ਨਹੀਂ ਬਣਾ ਰਹੇ? ਕੀ ਉਹਨਾਂ ਦਾ ਮੋਹ ਭੰਗ ਹੋ ਗਿਆ? ਕੀ ਸਿੱਖਾਂ ਦੀ ਸਾਬਤ ਸਰੂਪ ਸਿੱਖਾਂ ਦੀ ਗਿਣਤੀ ਘਟ ਗਈ ਪੰਜਾਬ ਦੇ ਵਿੱਚ, ਜਾਂ ਫਿਰ ਅਕਾਲੀ ਦਲ ਦੀ ਦਖਲਅੰਦਾਜ਼ੀ ਤੋਂ ਲੋਕ ਦੁਖੀ ਨੇ ਕਿ ਉਹ ਕਿਸ ਤਰ੍ਹਾਂ SGPC ਨੂੰ ਆਪਣੇ ਹਿੱਤਾਂ ਲਈ ਵਰਤ ਰਹੇ ਨੇ? ਬਹੁਤ ਸਾਰੀਆਂ ਗੱਲਾਂ ਨੇ ਜਿਹਤੇ ਅੱਜ ਆਪਾਂ ਚਰਚਾ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਹੁਣ ਆ ਜਾਓ ਗੱਲ SGPC ਦੀ ਇਲੈਕਸ਼ਨ ਦੀ। ਦੇਖੋ, ਵੋਟਰ ਜਿਹੜੇ ਨੇ ਉਹਨਾਂ ਦਾ ਬਿਲਕੁਲ ਰੁਝਾਨ ਨਹੀਂ ਵੋਟਾਂ ਬਣਾਉਣ ਦਾ। ਗਿਆਰਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀਆਂ ਵੋਟਾਂ ਸੀ ਬਵੰਜਾ ਲੱਖ, ਹੁਣ ਪੰਜਾਹ ਪਰਸੈਂਟ ਘੱਟ ਬਣੀਆਂ ਨੇ। ਚਾਰ ਵਾਰ, ਚੌਥੀ ਵਾਰ ਚੱਲ ਰਿਹਾ ਇਹ ਕਿ ਜੀ ਸੋਲਾਂ ਸਤੰਬਰ ਤੱਕ ਤੁਸੀਂ ਬਣਾ ਲਓ। ਇਕੱਤੀ ਜੁਲਾਈ ਨੂੰ ਖਤਮ ਹੋ ਗਈ ਸੀ ਡੇਟ, ਹੁਣ ਵਧਾ ਕੇ ਸੋਲਾਂ ਸਤੰਬਰ ਕਰਤੀ। ਜੇ ਆਪਾਂ ਅੰਕੜਾ ਦੇਖੀਏ ਤੇ ਸਤਾਈ ਲੱਖ ਤੇ ਪੰਤਾਲੀ ਹਜ਼ਾਰ ਲੋਕਾਂ ਨੇ ਰਜਿਸਟ੍ਰੇਸ਼ਨ ਕਰਾਈ ਹੈ ਤੇ ਇਹ ਤਕਰੀਬਨ ਅੱਧ ਹੈ ਜਿਹੜੀ ਪਿਛਲੀ ਗਿਆਰਾਂ ਵਾਲੀ ਬਵੰਜਾ ਲੱਖ ਸੀ। ਇਹਨਾਂ ਦੇ ਵਿੱਚ ਵੀ ਔਰਤਾਂ ਦੀ ਗਿਣਤੀ ਜ਼ਿਆਦਾ ਹੈ, ਪੰਦਰਾਂ ਲੱਖ ਜਿਹੜੀਆਂ ਔਰਤਾਂ ਤੇ ਬਾਰਾਂ ਲੱਖ ਤੇ ਪੰਤਾਲੀ ਹਜ਼ਾਰ ਆਦਮੀ ਨੇ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਾਈ ਹੈ। ਜਨਰਲ ਕੈਟਾਗਰੀ ਦੇ ਵਿੱਚ ਬਾਈ ਲੱਖ ਲੋਕ ਨੇ ਤੇ ਐਸਸੀ ਜਿਹੜੇ ਨੇ ਪੰਜ ਲੱਖ ਤੇ ਚਾਰ ਹਜ਼ਾਰ ਨੇ, ਇਹਨਾਂ 'ਚ ਤਿੰਨ ਲੱਖ ਔਰਤਾਂ ਨੇ। ਇਸ ਤਰ੍ਹਾਂ ਦੇ ਹਾਲਾਤ ਨੇ। ਜੇ ਆਪਾਂ ਥੋੜ੍ਹਾ ਹੋਰ ਸਮਝਣਾ ਕਿ ਕੀ ਸਥਿਤੀ ਕੀ ਹੈ, ਦੇਖੋ ਸਭ ਤੋਂ ਘੱਟ ਨੌਸ਼ਹਿਰਾ ਪੰਨੂਆਂ ਦੇ ਵਿੱਚ ਵੋਟਾਂ ਦੀ ਰਜਿਸਟ੍ਰੇਸ਼ਨ ਹੋਈ ਹੈ ਚਾਰ ਹਜ਼ਾਰ, ਬਲਾਚੌਰ ਦੇ ਵਿੱਚ ਹੋਈ ਹੈ ਸੱਤ ਹਜ਼ਾਰ। ਜਿਹੜੀ ਅਸੀਂ ਕਹਿੰਦੇ ਹਾਂ ਕਿ ਪੰਥਕ ਸੀਟ ਮੰਨਦੇ ਹਾਂ ਖਡੂਰ ਸਾਹਿਬ ਨੂੰ, ਉੱਥੇ ਜਿੱਥੋਂ ਅੰਮ੍ਰਿਤਪਾਲ ਸਿੰਘ ਜਿੱਤਿਆ ਉੱਥੇ ਜਿਹੜੀ ਹੋਈ ਹੈ ਅੱਠ ਹਜ਼ਾਰ ਤਿੰਨ ਸੌ ਪਚਵੰਜਾ। ਕੋਟਕਪੂਰਾ ਦੇ ਵਿੱਚ ਗਿਆਰਾਂ ਹਜ਼ਾਰ ਚਾਰ ਸੌ ਲੋਕਾਂ ਨੇ ਰਜਿਸਟ੍ਰੇਸ਼ਨ ਕਰਾਈ ਹੈ। ਕਰਤਾਰਪੁਰ ਦੇ ਵਿੱਚ ਚੌਦਾਂ ਹਜ਼ਾਰ ਚਾਰ ਸੌ ਪੰਜ ਨੇ, ਆਦਮਪੁਰ ਚ ਗਿਆਰਾਂ ਹਜ਼ਾਰ ਸੱਤ ਸੌ ਨੇ, ਮੋਗਾ ਚ ਬਾਰਾਂ ਹਜ਼ਾਰ ਨੇ। ਸਭ ਤੋਂ ਜ਼ਿਆਦਾ ਹੁਣ ਤੱਕ ਧਾਰੀਵਾਲ ਹੈ, ਜਿਹਦੇ ਵਿੱਚ ਪੈਂਹਠ ਹਜ਼ਾਰ ਲੋਕਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ। ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਅਠਵੰਜਾ ਹਜ਼ਾਰ ਨੇ ਕਰਾਈ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਪਚਵੰਜਾ ਹਜ਼ਾਰ ਨੇ, ਗੁਰਦਾਸਪੁਰ ਦੇ ਵਿੱਚ ਚੁਰੰਜਾ ਹਜ਼ਾਰ ਨੇ, ਕਾਲਾ ਅਫਗਾਨਾ ਚ ਉਣੰਜਾ ਹਜ਼ਾਰ ਪੰਜ ਸੌ ਨੇ, ਭਦੌੜ ਦੇ ਵਿੱਚ ਸੰਤਾਲੀ ਹਜ਼ਾਰ ਨੇ, ਅਨੰਦਪੁਰ ਸਾਹਿਬ ਦੇ ਵਿੱਚ ਛਿਆਲੀ ਹਜ਼ਾਰ ਪੰਜ ਸੌ ਨੇ, ਬਰਨਾਲਾ ਚ ਚੁਤਾਲੀ ਹਜ਼ਾਰ ਨੇ। ਇਹ ਜਿਹੜੇ ਇਹ ਡਿਟੇਲ ਮੈਂ ਤਾਂ ਦੇ ਰਿਹਾ ਕਿ ਤੁਹਾਨੂੰ ਅੰਦਾਜ਼ਾ ਹੋ ਜੇ ਕਿੱਥੇ ਕਿੰਨੇ ਕੁ ਲੋਕ ਦਿਲਚਸਪ ਲੈਂਦੇ ਨੇ ਜਾਂ ਦਿਲਚਸਪ ਕਿਉਂ ਨਹੀਂ ਲੈਂਦੇ। ਇੱਕੀ ਅਕਤੂਬਰ ਦੋ ਹਜ਼ਾਰ ਤੇਈ ਤੋਂ ਵੋਟਾਂ ਬਣਨੀਆਂ ਸ਼ੁਰੂ ਹੋਈਆਂ ਨੇ। ਹਾਲ ਇਹ ਹੋਇਆ ਪਿਆ ਹੈ, ਲਾਸਟ ਡੇਟ ਪੰਦਰਾਂ ਨਵੰਬਰ ਦਿੱਤੀ ਸੀ ਪਿਛਲੇ ਸਾਲ, ਵਧਾਉਣੀ ਪਈ, ਉਨੱਤੀ ਫਰਵਰੀ ਕਰਨੀ ਪਈ, ਇਕੱਤੀ ਜੁਲਾਈ, ਸੋਲਾਂ ਸਤੰਬਰ, ਇਹ ਹਾਲ ਹੋਇਆ ਪਿਆ। ਖੈਰ, ਹੁਣ ਸਮਝ ਲਈਏ ਸ਼੍ਰੋਮਣੀ ਕਮੇਟੀ ਦੀ ਥੋੜ੍ਹੀ ਜਿਹੀ ਬਣਤਰ। ਯਾਦ ਕਰਾਉਣਾ, ਤੁਹਾਨੂੰ ਪਤਾ ਹੀ ਹੋਏਗਾ, ਪੰਜਾਬ 'ਚ ਇੱਕ ਸੌ ਸਤਵੰਜਾ ਬੰਦਿਆਂ ਨੇ ਚੁਣੇ ਜਾਣਾ ਹੈ, ਹਰਿਆਣਾ 'ਚ ਇੱਕ ਨੇ, ਅਹ ਨਾ ਹਰਿਆਣਾ ਸੌਰੀ ਚੰਡੀਗੜ੍ਹ 'ਚ, ਹਿਮਾਚਲ 'ਚ ਇੱਕ ਨੇ, ਯਾਨੀ ਇੱਕ ਸੌ ਉਨਾਹਠ ਜਿਹੜਾ ਹੈ ਬੰਦੇ ਨੇ, ਇੱਕ ਸੌ ਸਤਵੰਜਾ ਪੰਜਾਬ 'ਚ ਨੇ। ਵੈਸੇ ਇੱਕ ਸੌ ਉਨਾਸੀ ਮੈਂਬਰ, ਪੰਦਰਾਂ ਕੋਆਪਟਡ ਮੈਂਬਰ ਹੁੰਦੇ ਨੇ ਇਹਦੇ 'ਚ। ਛੇ ਮੈਂਬਰ ਤਾਂ ਉਹ ਨੇ ਜਿਹੜੇ ਪੰਜ ਤਾਂ ਤਖਤ ਸਾਹਿਬਾਨ ਦੇ ਜਥੇਦਾਰ ਨੇ, ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਮੈਂਬਰ ਹੁੰਦੇ ਨੇ। ਇੱਕ ਹੈੱਡ ਗ੍ਰੰਥੀ ਸ੍ਰੀ ਗੁਰੂ ਜਿਹੜਾ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਹੈ, ਉਹ ਵੀ ਮੈਂਬਰ ਜਿਹੜਾ ਹੁੰਦਾ ਹੈ। ਹਰਿਆਣਾ ਦੇ ਮੈਂਬਰ ਜਿਹੜੇ ਹੁਣ ਬਾਈ ਤੱਕ ਤਾਂ ਉਹ ਵੀ ਸੀ, ਗਿਆਰਾਂ ਮੈਂਬਰ ਉਹ ਅਲੱਗ ਹੋ ਗਏ। ਹੁਣ ਇਹ ਵੋਟਾਂ ਪੈਂਦੀਆਂ ਨੇ ਪੰਜ ਸਾਲ ਬਾਅਦ। ਪੰਜ ਸਾਲ ਤੋਂ ਕਿੰਨਾ ਚਿਰ ਹੋ ਗਿਆ, ਗਿਆਰਾਂ ਚ ਤੋਂ ਚੱਲ ਰਹੀ ਹੈ ਇਹ ਕਮੇਟੀ, ਤੋਂ ਕਈ ਕੇ ਕਈ ਕਿਸਮ ਦੇ ਕੇਸ ਚੱਲਦੇ ਸੀ। ਖੈਰ, ਵੱਡਾ ਸਵਾਲ ਤਾਂ ਇਹ ਹੈ ਕਿ ਕਿਉਂ ਨਹੀਂ ਵੋਟਾਂ ਬਣ ਰਹੀਆਂ। ਨੰਬਰ ਇੱਕ, ਕੀ ਜਿਹੜੀ ਸ਼ਰਤ ਹੈ ਸਿੱਖ ਸਾਬਤ ਸਰੂਪ ਸਿੱਖਾਂ ਦੀ ਗਿਣਤੀ ਘਟ ਗਈ ਪੰਜਾਬ ਦੇ ਵਿੱਚ? ਜੇ ਘਟ ਗਈ ਤਾਂ ਵੀ ਤਾਂ ਸਵਾਲ ਐਸਜੀਪੀਸੀ ਤੇ ਉੱਠੂ ਨਾ। ਧਰਮ ਪ੍ਰਚਾਰ ਦਾ ਉਹਨਾਂ ਦੇ ਹੱਥ ਹੈ, ਉਹਨਾਂ ਦੀ ਡਿਊਟੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ। ਇਹ ਵੀ ਗੱਲ ਹੈ ਘਟ ਗਈ। ਇਹਦਾ ਕਾਰਨ ਇੱਕ ਹੋਰ ਵੀ ਹੈ ਕਿ ਔਰਤਾਂ ਦੀ ਗਿਣਤੀ ਵੋਟਾਂ ਜਿਹੜੇ ਰਜਿਸਟ੍ਰੇਸ਼ਨ ਹੋਈ ਹੈ ਜ਼ਿਆਦਾ ਹੈ, ਪੰਦਰਾਂ ਲੱਖ ਹੈ। ਤੇ ਮੈਂ ਕੱਲ੍ਹ ਹੀ ਦੇਖ ਰਿਹਾ ਸੀ, ਇੱਕ ਬੰਦਾ ਜਿਹਨੇ ਦਾੜ੍ਹੀ ਟ੍ਰਿਮ ਕੀਤੀ ਸੀ, ਉਹਦੀ ਬੀਵੀ ਜਿਹੜੀ ਹੈ ਕਹਿੰਦੀ ਮੈਂ ਵੋਟ ਬਣਾਈ ਹੈ, ਇਹ ਤਾਂ ਵੋਟ ਪਾ ਹੀ ਨਹੀਂ ਸਕਦੇ, ਇਹਨਾਂ ਤੇ ਦਾੜ੍ਹੀ ਕੱਟੀ ਹੋਈ ਹੈ, ਇਹ ਤਾਂ ਗੁਰੂ ਦੀ ਰੋਡੀ ਭੋਡੀ ਸਾਧ ਸੰਗਤ ਹੈ। ਇਸ ਤਰ੍ਹਾਂ ਦੀ ਗੱਲ, ਇਹ ਵੀ ਇੱਕ ਕਾਰਨ ਹੋ ਸਕਦਾ ਜਾਂ ਹੈ ਕਿ ਗਿਣਤੀ ਘਟੀ ਹੈ। ਸਵਾਲ ਫਿਰ ਐਸਜੀਪੀਸੀ ਤੇ। ਡੇਰਾਵਾਦ ਵੀ ਇੱਕ ਕਾਰਨ ਹੋ ਸਕਦਾ, ਇਹ ਵੀ ਲੋਕ ਕਹਿੰਦੇ ਨੇ ਕਿ ਡੇਰਾਵਾਦ ਹੈ, ਤੇ ਕਈ ਹੋਰ ਵੀ ਕਾਰਨ ਨੇ। ਲੋਕ ਸਿਆਣੇ ਹੋ ਗਏ। ਲੋਕ ਇਹ ਵੀ ਇੱਕ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਇਹ ਗੱਲਾਂ ਤਾਂ ਹੋ ਰਹੀਆਂ ਨੇ, ਇਹ ਜਿਹੜਾ ਕਿਹੋ ਜਿਹੇ ਬੰਦੇ ਚੁਣੇ ਜਾਂਦੇ ਨੇ ਇੱਥੇ, ਇਹ ਜਿਹੜੀ ਧਾਰਮਿਕ ਸੰਸਥਾ ਹੈ, ਇਹ ਕੋਈ ਵਿਧਾਨ ਸਭਾ ਹੈ ਜਿੰਨੇ ਮਰਜ਼ੀ ਕਰਪਟ ਬੰਦਿਆਂ ਨੂੰ ਚੁਣ ਲਓ। ਇੱਥੇ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਗੇਮ ਹੀ ਨਵੀਂ ਖੜ੍ਹੀ ਕਰਤੀ ਕਿ ਜਿਨ੍ਹਾਂ ਨੂੰ ਐਮਐਲਏ ਦੀ ਟਿਕਟ ਨਹੀਂ ਮਿਲਦੀ ਸੀ, ਉੱਥੇ ਤਾਂ ਲਿਮਟਿਡ ਸੀ, ਉਹਨਾਂ ਨੂੰ ਇਹ ਕਹਿ ਕੇ ਚੁੱਪ ਕਰਾ ਲੈਂਦੇ ਸੀ ਕੋਈ ਨਹੀਂ, ਤੁਹਾਨੂੰ ਅਸੀਂ ਐਸਜੀਪੀਸੀ ਦੇ ਮੈਂਬਰ ਬਣਾ ਦਾਂਗੇ। ਜਿਹੜੀ ਇਹ ਨੰਬਰ ਦੋ ਦਾ ਵਿਧਾਨ ਸਭਾ ਬਣਾਤੀ। ਕੋਈ ਇੱਕ ਐਥੀਕਲ ਵੈਲਿਊ, ਕੋਈ ਮੋਰਲ ਵੈਲਿਊ, ਕੋਈ ਬੰਦੇ ਧਾਰਮਿਕ ਹੋਣ ਉੱਥੇ ਤਾਂ, ਇੱਥੇ ਤਾਂ ਇਹੋ ਜਿਹੇ ਬੰਦੇ ਜਿਹੜੇ ਚਲੇ ਗਏ। ਤੇ ਇਹ ਉਹਨੇ ਉਹਨੇ ਦਾ ਨਾਂ ਵੀ ਲਿਆ, ਉਹਨੇ ਦਾ ਲੰਗਾਹ ਦਾ ਵੀ ਨਾਂ ਲਿਆ, ਤੇ ਕਿਹੋ ਜਿਹੇ ਬੰਦੇ, ਤੇ ਉਹ ਇਸ ਕਰਕੇ ਜਿਹੜਾ ਲੋਕਾਂ ਦਾ ਮੋਹ ਜਿਹੜਾ ਹੈ ਟੁੱਟਿਆ ਹੋਇਆ। ਤੇ ਇੱਕ ਵਿਦਵਾਨ ਇਹ ਕਹਿੰਦਾ ਸੁਣਿਆ ਗਿਆ ਕਿ ਜਿੰਨਾ ਚਿਰ ਗੁਰਚਰਨ ਸਿੰਘ ਟੌਹੜਾ ਸੀ, ਜਥੇਦਾਰ ਟੌਹੜਾ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਘੱਟੋ ਘੱਟ ਇਸ ਤਰ੍ਹਾਂ ਜ਼ਰੂਰ ਸੀ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਆਜ਼ਾਦ ਸੀ, ਬਿਲਕੁਲ ਉਸ ਤਰ੍ਹਾਂ ਨਹੀਂ ਹੁੰਦਾ ਸੀ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਹਿੰਦਾ ਸੀ, ਜਾਂ ਇਹ ਸੰਸਥਾ ਉਹਦੇ ਅਧੀਨ ਨਹੀਂ ਸੀ, ਅਕਾਲੀ ਦਲ ਦੇ ਜਾਂ ਉਹਦੇ ਪ੍ਰਧਾਨ ਦੇ ਅਧੀਨ ਨਹੀਂ ਸੀ। ਉਦੋਂ ਬਾਅਦ ਇਹ ਜਿਹੜੀ ਹੈ ਲਿਫਾਫੇ ਚੋਂ ਨਿਕਲਣ ਲੱਗਿਆ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਲਿਫਾਫੇ ਚੋਂ ਐਸਜੀਪੀਸੀ ਦਾ ਪ੍ਰਧਾਨ ਨਿਕਲਣ ਲੱਗਿਆ। ਤੇ ਉਹਦੇ ਨਾਲ ਕੀ ਹੋਇਆ ਕਿ ਇਹਨਾਂ ਨੇ ਕਈ ਕਿਸਮ ਦੇ ਕੰਪਰੋਮਾਈਜ਼ ਜਿਹੜੇ ਕਰਨੇ ਸ਼ੁਰੂ ਕਰਤੇ ਹਰ ਪੱਧਰ ਤੇ।
ਤੇ ਉਹ ਦੇਖੋ ਗੱਲ ਤਾਂ ਠੀਕ ਹੈ। ਮੈਂ ਤੁਹਾਨੂੰ ਦੱਸਿਆ ਸੀ ਕਿ ਹਰਚਰਨ ਸਿੰਘ ਚੀਫ ਸੈਕਟਰੀ ਨੂੰ ਮੈਂ ਇੰਟਰਵਿਊ ਕੀਤਾ ਸੀ ਦੋ ਵਾਰ ਕੇ, ਉਹ ਕਹਿੰਦਾ ਜੀ ਇੰਨੀ ਕਰਪਸ਼ਨ ਹੈ, ਆਪ ਚੀਫ ਸੈਕਟਰੀ ਦੱਸ ਰਿਹਾ ਪਈ ਹੈ, ਤੁਸੀਂ ਸੁਣ ਸਕਦੇ ਹੋ, ਖਰੀਆਂ ਗੱਲਾਂ ਵਿਦ ਹਰਚਰਨ ਸਿੰਘ YouTube ਤੇ ਪਈਆਂ ਹੋਣਗੀਆਂ। ਕਹਿੰਦਾ ਜੀ ਕੋਈ ਤਾਂ ਹੋਵੇ, ਜਿਹੜੇ ਬੰਦੇ ਕਾਲਜਾਂ ਯੂ- ਸਕੂਲਾਂ 'ਚ ਰੱਖਦੇ ਨੇ ਐਸਜੀਪੀਸੀ, ਸਾਰੇ ਸਿਫਾਰਸ਼ੀ, ਤੁਸੀਂ ਰਿਜ਼ਲਟ ਭਾਲਦੇ ਹੋ, ਰਿਜ਼ਲਟ ਕਿੱਥੋਂ ਮਿਲ ਜਾਣਗੇ? ਉੱਥੇ ਕਰਪਸ਼ਨ। ਫਿਰ ਕਹਿੰਦਾ ਲੰਗਰ 'ਚ ਕਰਪਸ਼ਨ, ਫਿਰ ਕਹਿੰਦਾ ਕਾਰ ਸੇਵਾ 'ਚ ਕਰਪਸ਼ਨ, ਜਿਹੜੀਆਂ ਬਿਲਡਿੰਗਾਂ ਬਣਦੀਆਂ ਉਹਨਾਂ 'ਚ ਕਰਪਸ਼ਨ, ਜਿਹੜੀਆਂ ਜ਼ਮੀਨਾਂ ਨੇ ਐਸਜੀਪੀਸੀ ਦੀਆਂ ਉਹਨਾਂ 'ਚ ਕਿਤੇ ਭ੍ਰਿਸ਼ਟਾਚਾਰ ਨਾ ਹੋਵੇ। ਇਸ ਕਿਸਮ ਦੀ ਗੱਲ, ਲੋਕਾਂ ਦਾ ਮਨ ਖੱਟਾ ਹੋ ਗਿਆ ਵੀ ਇਹ ਚੱਲ ਕੀ ਰਿਹਾ। ਲੋਕ ਹੁਣ ਓਨਾ ਇੰਟਰਸਟ ਨਹੀਂ ਲੈਂਦੇ, ਇਹ ਵੀ ਗੱਲ ਹੈ। ਯਾਨੀ ਇਹ ਜਿਹੜੀ ਐਸਜੀਪੀਸੀ ਨੇ ਵਿਸ਼ਵਾਸਯੋਗਤਾ, ਕ੍ਰੈਡੀਬਿਲਟੀ ਜਿਹਨੂੰ ਕਹਿੰਦੇ ਆ, ਉਹ ਖੋਤੀ। ਜਦੋਂ ਉਹ ਗੁੰਮ ਹੋ ਗਈ, ਲੋਕ ਇਹਦੇ ਨਾਲੋਂ ਜਿਹੜਾ ਹੈ ਟੁੱਟਣਾ ਸ਼ੁਰੂ ਹੋ ਗਏ। ਬਾਕੀ ਕਾਰਨ ਵੀ ਪ੍ਰਵਾਸ ਵੀ ਹੈ, ਬਹੁਤ ਸਾਰੇ ਸਿੱਖ ਬਾਹਰ ਚਲੇ ਗਏ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸਿੱਖੀ ਨੂੰ ਛੱਡ ਗਏ। ਮੈਂ ਨਹੀਂ ਕਹਿੰਦਾ ਕਨਵਰਸ਼ਨ ਹੋ ਗਈ, ਪਰ ਛੱਡ ਕੇ ਡੇਰੇ ਜਾਣ ਲੱਗ ਗਏ। ਜਿਹੜੇ ਡੇਰੇ ਜਾਣ ਲੱਗੇ ਨਹੀਂ ਉਹ ਵੋਟਾਂ ਚ ਆਉਂਦੇ। ਯਾਨੀ ਬਹੁਤ ਗੱਲਾਂ ਨੇ ਜਿਹੜੀਆਂ ਅਹ, ਜਿਹੜੀਆਂ ਹੋ ਸਕਦੀਆਂ ਜਾਂ ਜਿਹੜੀਆਂ ਲੋਕਾਂ ਨੂੰ ਅਟਰੈਕਟ ਕਰਦੀਆਂ ਕਿ ਇਹ ਬੰਦੇ ਬਹੁਤ ਵਧੀਆ ਕੰਮ ਕਰ ਰਹੇ ਨੇ, ਉਸ ਤਰ੍ਹਾਂ ਦੀ ਗੱਲ ਤਾਂ ਨਜ਼ਰ ਨਹੀਂ ਆਉਂਦੀ। ਝੂਠ ਬੋਲਣਾ ਸ਼ੁਰੂ ਕਰਤਾ। ਮਤਲਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੀ ਝੂਠ ਬੋਲੀ ਜਾਂਦਾ। ਜ- ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਤੁਸੀਂ ਆਪਦਾ ਚੈਨਲ ਚਲਾ ਲਓ, ਸਾਲ ਦੋ ਸਾਲ ਹੋ ਅਸੀਂ ਜੀ ਅਪਲਾਈ ਕੀਤਾ, ਪਤਾ ਕਿੰਨਾ ਕੁ ਚਿਰ ਅਪਲਾਈ ਕੀਤਾ ਰਹੂਗਾ, ਸਾਨੂੰ ਨਹੀਂ ਪਤਾ ਵੀ ਚੈਨਲ ਕਿੰਨੇ ਕੁ ਚਿਰ 'ਚ ਚੱਲ ਜਾਂਦੇ ਨੇ। ਉਸ ਤੋਂ ਬਾਅਦ ਦੋ ਚੈਨਲ ਨਵੇਂ ਆ ਗਏ ਪੰਜਾਬੀ ਦੇ ਜਦੋਂ ਦੀ ਇਹ ਗੱਲ ਕੀਤੀ ਹੈ, ਲੇਕਿਨ ਇਹਨਾਂ ਨੇ ਚੈਨਲ ਚਲਾਇਆ ਕਿਉਂਕਿ ਪੀਟੀਸੀ ਨੇ ਚੱਲਣਾ। ਯਾਨੀ ਇੱਕੋ ਹੀ ਪਰਿਵਾਰ ਦਾ ਜਿਹੜਾ ਕੁਝ ਚੱਲੂਗਾ, ਲੋਕਾਂ ਦਾ ਮਨ ਜਿਹੜਾ ਖੱਟਾ ਹੋ ਗਿਆ। ਤੇ ਹੁਣ ਐਸਜੀਪੀਸੀ ਦੀਆਂ ਲੋਕਾਂ ਨੇ ਤਿਆਰੀਆਂ ਸ਼ੁਰੂ ਕਰਤੀਆਂ ਕਿ ਚਲੋ ਠੀਕ ਹੈ, ਦੇਖਦੇ ਹਾਂ। ਅੰਮ੍ਰਿਤਪਾਲ ਸਿੰਘ ਨੇ ਤੇ ਤਿਆਰੀ ਸ਼ੁਰੂ ਕਰਤੀ ਤੇ ਉਹਨਾਂ ਨੇ ਤਾਂ ਹੁਣ ਵਿਧੀਵਤ ਤਰੀਕੇ ਨਾਲ ਵੀ ਤਿਆਰੀ ਸ਼ੁਰੂ ਕਰਤੀ। ਜਦੋਂ ਮੈਂ ਅੱਜ ਤੁਹਾਡੇ ਨਾਲ ਗੱਲ ਕਰ ਰਿਹਾ, ਉਸ ਪਟਿਆਲੇ ਤੋਂ ਅਹ, ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਨੇ ਆਪਣਾ ਕੰਮ ਵੀ ਸ਼ੁਰੂ ਕਰਤਾ, ਪ੍ਰੈਸ ਕਾਨਫਰੰਸ ਕਰਕੇ ਵੀ ਅਸੀਂ ਅਹ, ਜਿਹੜੇ ਆ ਹੁਣ ਐਸਜੀਪੀਸੀ ਦੇ ਵਿੱਚ ਜਾਣਾ ਹੈ ਤਾਂ ਕਿ ਅਸੀਂ ਆਜ਼ਾਦ ਕਰਾ ਸਕੀਏ। ਦੇਖੋ ਹੁਣ ਆਜ਼ਾਦ ਹੁੰਦੀ ਹੈ ਜਾਂ ਨਹੀਂ ਹੁੰਦੀ, ਪਰ ਜਿਹੜੀ ਵੋਟਾਂ ਬਣਾਉਣ ਦੀ ਗੱਲ ਅਸੀਂ ਅੱਜ ਕੀਤੀ ਸੀ, ਉਹਦੇ ਇਹ ਕੁਝ ਕਾਰਨ ਹੋ ਸਕਦੇ ਨੇ। ਜੇ ਕੁਝ ਹੋਰ ਕਾਰਨ ਤੁਹਾਡੇ ਨਿਗਾਹ 'ਚ ਨੇ, ਤੁਸੀਂ ਮੈਨੂੰ ਫੀਡਬੈਕ ਦੇ ਸਕਦੇ ਹੋ, ਆਪਾਂ ਅਗਲੀ ਵੀਡੀਓ 'ਚ ਉਹਨਾਂ ਦਾ ਵੀ ਜ਼ਿਕਰ ਕਰਾਂਗੇ। ਇਹਦੇ ਵਿੱਚ ਇੰਨੀ ਗੱਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।